ਤੁਹਾਨੂੰ ਇਸ ਲਈ ਸੱਦਿਆ ਵਾ ਕਿ ਬਹੁਤ ਤੰਗ ਕਰਦੇ ਆ ਕੁੜੀ ਨੂੰ। ਦੇਖੋ, ਇਹਦਾ ਮਤਲਬ ਇਹ ਥੋੜੀ ਇਹਦਾ ਘਰ ਵਾਲਾ ਬਾਹਰ ਹੈ, ਟੁੱਟ ਟੁੱਟ ਕੇ ਪੈਂਦੇ ਉਹਨੂੰ ਕੁੜੀ ਨੂੰ। ਤੂੰ ਤੂੰ ਕਰਕੇ ਬੋਲਣਾ, ਬੋਲਣ ਦੀ ਤਮੀਜ਼ ਨਹੀਂ। ਕੰਮ ਵੀ ਸਾਰਾ ਕਰਾਣਾ ਤੇ ਕੁੱਤਿਆਂ ਵਾਂਗ ਪੈਣਾ।
ਨਹੀਂ ਤੇ ਫਿਰ ਕੁੜੀ ਨੂੰ ਤੂੰ ਤੂੰ ਕਰਕੇ ਬੁਲਾਉਂਦੇ ਆ ਤੇ ਇਹ ਕੋਈ ਚੰਗੀ ਗੱਲ ਥੋੜੀ ਕੋਈ ਚੱਜ ਨਾਲ ਬੋਲਿਆ ਕਰੋ।
ਹਾਂ।
ਤੇ ਤੁਸੀਂ ਵੀ ਦੇਖਣ ਆਏ ਜੇ?
ਤੁਸੀਂ, ਮੈਂ ਪਤਾ ਲੱਗਾ ਤੇ ਅਸੀਂ ਆਏ।
ਪਤਾ ਲੱਗਾ, ਤੁਹਾਡੀ ਕੁੜੀ ਦੀ ਗਿੱਠ ਜਿੱਡੀ ਜ਼ੁਬਾਨ ਹੈ, ਕੀ ਨੀ ਇਹਨੂੰ ਦਿੰਦੇ ਪਏ?
ਉਹ ਤਾਂ ਵਿਚਾਰੀ ਸਾਊ ਆ, ਕਦੀ ਇਹਨਾਂ ਕਿਸੇ ਨਾਲ ਬੋਲਦੀ ਨਹੀਂ।
ਉਹਦੀ ਤੇ ਭੈਣ ਜੀ ਜ਼ਬਾਨ ਹੀ ਨਹੀਂ, ਬੋਲਦੀ ਨਹੀਂ।
ਜ਼ਬਾਨ ਹੀ ਨਹੀਂ ਹੈਗੀ ਉਹਦੀ।
ਕਿਉਂ, ਗੂੰਗੀ ਹੈ?
ਗੂੰਗੀ ਨਹੀਂ ਹੈਗੀ। ਉਹ ਕਹਿੰਦੀ ਮੇਰਾ ਬੁਰਾ ਹਾਲ ਕਰਦੇ ਆ। ਇਹ ਵੀ ਕਰ, ਆਹ ਵੀ ਕਰ, ਆਪ।
ਜਦੋਂ ਤੁਹਾਡੇ ਕੋਲ ਕੋਈ ਕੰਮ ਪੁੱਛਦੀ ਹਾਂ, ਤੁਸੀਂ ਕਹਿਣਾ, "ਪੁੱਛ ਲੈ, ਉਹਨੂੰ ਪੁੱਛ ਲੈ, ਉਹਨੂੰ ਪੁੱਛ ਲੈ, ਮੈਂ ਨਹੀਂ ਦੱਸਦੀ।" ਉਲਟ ਤੇ ਤੁਸੀਂ ਜਵਾਬ ਦਿੰਦੇ ਹੋ।
ਕੀ ਪੁੱਛ ਲੈ? ਮੈਂ ਕਿਹੜਾ ਤੈਨੂੰ ਉਲਟ ਜਵਾਬ ਦਿੰਨੀ ਆ?
ਕੋਈ ਕੰਮ ਕਰਨਾ ਹੈ, ਮੈਨੂੰ ਨਹੀਂ ਪਤਾ, ਆਪੇ ਕਰ ਲੈ ਜਿੱਦਾਂ ਕਰਨਾ ਈ।
ਤੇ ਬਿਲਕੁਲ ਸਹੀ ਮੈਂ ਕਰਨੀ ਆ।
ਤੇ ਮੰਮਾ, ਅਗਰ ਜਿਹੜੀ ਚੀਜ਼ ਨਹੀਂ ਪਤਾ ਚੱਲਦੀ ਮੈਨੂੰ, ਤੁਸੀਂ ਮੈਨੂੰ ਸਮਝਾਓ ਸਗੋਂ।
ਤੇਰਾ ਧਿਆਨ ਨਾ ਘਰ ਵੱਲ ਨਹੀਂ ਹੈਗਾ।
ਕੜ੍ਹੀ ਦੇ ਪਕੌੜੇ ਬਣਾਉਣ ਲੱਗੀ ਸੀ, ਉਹਦੇ ਮੈਂ ਅਜਵੈਨ ਪਾਤੀ। ਕਿਉਂ ਪਾਈ ਅਜਵੈਨ? ਥੋੜੀ ਪਾਈ ਦਾ ਹੈ।
ਤੇ ਤੈਨੂੰ ਮੱਤ, ਵੇਖੋ, ਤੁਹਾਡੀ ਧੀ ਨੂੰ ਮੱਤ ਦਿੰਨੀ ਆ ਤੇ ਕੋਈ ਮਾੜੀ ਗੱਲ ਹੈ? ਜੇ ਮੈਂ ਕਹਿ ਹੀ ਦਿੱਤਾ ਸੀ ਕਿ ਜਵੈਨ ਨਹੀਂ ਪਾਣੀ, ਤੇ ਇਹ ਕਹਿ ਦਿੰਦੀ, "ਮੰਮੀ ਜੀ ਠੀਕ ਹੈ, ਹੁਣ ਪੈ ਗਈ ਹੈ, ਕੋਈ ਗੱਲ ਨਹੀਂ, ਅੱਗੇ ਤੋਂ ਮੈਂ ਨਹੀਂ ਪਾਵਾਂਗੀ।"
ਪਰ ਭੈਣ ਜੀ, ਗੱਲ ਕਰਨ ਦਾ ਕੋਈ ਢੰਗ ਵੀ ਹੁੰਦਾ ਵਾ।
ਇਹ ਖਾਣ ਨੂੰ ਪੈਂਦੇ ਨੇ ਮੰਮੀ, ਖਾਣ ਨੂੰ ਪੈਂਦੇ ਨੇ।
ਪਈ ਜਾਣਾ। ਔਰ ਕੋਈ ਸਿੱਖ ਢਿੱਡੋਂ ਚ ਸਿੱਖ ਕੇ ਤੇ ਆਂਦਾ ਕੋਈ ਨਹੀਂ, ਸਿਖਾਣਾ ਪੈਂਦਾ, ਨੂੰਹ ਧੀ ਨੂੰ ਸਿਖਾਣਾ ਕਿੰਨੀ ਕੁ ਹੈ?
ਤੇ ਮੈਂ ਕਿਹੜਾ ਉਹਨੂੰ ਕੁਛ
ਇਹ ਵੀ ਤੇ ਵੇਖੋ।
ਜੇ ਉਮਰ ਨਹੀਂ, ਫਿਰ ਵਿਆਹ ਹੀ ਨਹੀਂ ਕਰਨਾ ਸੀ।
ਤੇ ਵਿਆਹ ਨਹੀਂ ਕਰ, ਵਿਆਹ ਕਰਤਾ ਨਾ, ਮਾਂ ਉਹਨੂੰ, ਇਹ ਮਾਂ ਛੱਡ ਕੇ ਉਹ ਮਾਂ ਲੈ ਤੀ ਹੈ ਨਾ ਉਹਨੂੰ, ਤੇ ਮਾਂ ਸਿਖਾਵੇ ਉਹਨੂੰ।
ਤੇ ਮਾਂ ਡਾਂਗਾਂ ਮਾਰਨ ਡਈ ਆ ਉਹਨੂੰ।
ਡਾਂਗਾਂ ਹੀ ਮਾਰਨੇ, ਤੁਹਾਡੇ ਬੋਲ ਹੀ ਡਾਂਗਾਂ ਵਰਗੇ ਆ।
ਮੰਮੀ ਵੇਖ ਲਓ, ਹੁਣ ਤਾਂ ਏਦਾਂ ਬੋਲਦੇ ਪਏ ਨੇ ਤੇ ਫਿਰ ਪੀਠ ਪਿੱਛੇ ਕਿੱਦਾਂ ਬੋਲਦੇ ਹੋਣਗੇ?
ਕੁੜੀਏ।
ਪੀਤੀ ਗਈ ਕੁੜੀ ਜਦੋਂ ਦੀ ਤੁਹਾਡੇ ਘਰ ਗਈ ਹੈ।
ਜਦੋਂ ਲਿੱਤੀ ਸੀ ਨਾ, ਉਦੋਂ ਵੇਖਣਾ ਸੀ ਇਹਦੀ ਸ਼ਕਲ ਵਜ੍ਹਾ ਕੀ ਸੀ, ਤੇ ਹੁਣ ਦੇਖੋ।
ਮੇਰੀ ਗੱਲ ਸੁਣੋ, ਤੂੰ ਵੇਖ ਕੇ ਲਈ ਆ ਨਾ?
ਤੇ ਮੈਂ ਤੇ ਬਿਲਕੁਲ ਕਹਿਣ ਡਈ, ਤੁਸੀਂ ਕਹਿੰਦੇ ਵੀ ਕੁੜੀ ਪੀਤੀ ਗਈ ਹੈ, ਕਿੱਥੋਂ ਪੀਤੀ ਗਈ, ਦੱਸੋ ਮੈਨੂੰ।
ਪੀਤੀ ਗਈ, ਵੇਖੋ ਸਹੀ ਇਹਦੀ ਸ਼ਕਲ ਵਜ੍ਹਾ, ਵੇਖੋ ਸਹੀ, ਇੱਕੋ ਦਾ ਆਦਮੀ ਨੇ।
ਚਿਹਰਾ
ਮੈਂ ਮੰਮੀ ਨੂੰ ਕਵਾਂਗੀ, ਮੈਂ ਕਿਹਾ, "ਮੰਮੀ, ਤੂੰ ਤਾਂ ਕਰਕੇ ਨਾ ਬੋਲਿਓ, ਮੇਰਾ
ਭੈਣ ਜੀ, ਮੇਰੀ ਗੱਲ ਸੁਣੋ। ਭਾਜੀ, ਤੁਸੀਂ ਚੁੱਪ ਰਹੋ, ਤੁਸੀਂ ਤਾਇਆ ਹੋ। ਤੁਸੀਂ ਕਹਿਣ ਡਏ ਹੋ ਕਿ ਮੁੰਡਾ ਇੱਥੇ ਨਹੀਂ, ਤੇ ਜਦੋਂ ਵਿਆਹ ਹੋਇਆ ਸੀ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਕਿ ਵਿਆਹ ਤੋਂ ਬਾਅਦ ਮੁੰਡੇ ਨੇ ਬਾਹਰ ਜਾਣਾ ਵਾ, ਤੇ ਤੁਹਾਡੀ ਕੁੜੀ ਦੀ ਵੀ ਫਾਈਲ ਵੀ ਲਾਈ ਹੋਈ ਹੈ, ਇਹਨੇ ਵੀ 2-3 ਮਹੀਨਿਆਂ
ਮੰਮੀ, 2 ਸਾਲ ਹੋ ਗਏ ਫਾਈਲ ਲਗਾਈ ਨੂੰ, ਹਜੇ ਤੱਕ ਤੇ ਮੇਰਾ ਵੀਜ਼ਾ ਨਹੀਂ ਲੱਗਾ।
ਕੀ ਪਤਾ ਬਹਾਨੇ ਹੀ ਮਾਰਦੇ ਪਏ ਆ, ਕੰਮ ਕਰਨ ਲਈ ਕਰ ਲਈ ਨੂੰ।
ਸਾਈਨ ਕਰਾ ਕੇ ਲੈ ਗਏ ਨੇ ਇੱਕ ਦੋ ਵਾਰੀ, ਉਸ ਤੋਂ ਬਾਅਦ ਨਾ ਨਾਮ ਨਾ ਥੇ।
ਨਹੀਂ ਕੁੜੀਏ, ਵੀਜ਼ਾ ਮੈਂ ਲਾਣਾ ਤੇਰਾ? ਉਹ ਤੇ ਸਰਕਾਰ ਨੇ ਜਦੋਂ ਲਾਣਾ, ਉਦੋਂ ਹੀ ਲਾਣਾ।
ਅੱਗੇ ਫਾਈਲ ਤੋਰੀ ਵੀ ਹੈ ਕਿ ਨਹੀਂ ਤੋਰੀ?
ਭਾਜੀ, ਆਉਂ ਕਰਨਾ, ਪੈਸੇ ਤੁਹਾਨੂੰ ਮੈਂ ਦੇ ਦੇਵਾਂਗੀ ਤੇ ਤੁਸੀਂ ਲਾ ਕੇ ਵੇਖ ਲੈਣਾ।
ਨਹੀਂ, ਪੈਸੇ ਮੈਂ ਕੀ ਕਰਨੇ, ਪੈਸੇ ਤਾਂ ਮੈਂ ਆਪ ਹੀ ਲਾ ਦਾਂਗਾ, ਵੀਜ਼ਾ ਲਵਾ ਦਾਂਗਾ।
ਤੇ ਲਵਾਓ, ਮੈਂ ਤੇ ਕਹਿੰਨੀ ਆ, ਜਿਹੜਾ ਕੱਲ ਲਵਾਣਾ, ਅੱਜ ਲਵਾਓ।
ਮੈਂ ਘਰ ਵਾਲੇ ਤੋਂ ਬਿਨਾਂ ਕੋਈ ਜ਼ਿੰਦਗੀ ਨਹੀਂ ਹੈ।
ਨਹੀਂ ਬੁਲਾਉਣਾ।
ਹੈਂ?
ਆਦਮੀ ਉਹਦਾ ਤੁਸੀਂ ਭੱਜ ਭੱਜ ਪੈਂਦੇ ਉਹਨੂੰ, ਹਰ ਵੇਲੇ ਉਹਨੂੰ ਪਿਆਰ ਦਿਓ, ਤੇ ਉਹਨੂੰ ਆਦਮੀ ਦੀ ਯਾਦ ਨਾ ਆਵੇ।
ਇੱਜ਼ਤ ਨਾਲ ਬੁਲਾਓ ਨਾ, ਇੱਜ਼ਤ ਨਾਲ ਕੰਮ
ਤੇ ਤਿੰਨ ਜਾਣੇ ਮੈਨੂੰ ਕੱਲੀ ਨੂੰ ਚੰਬੜ ਗਏ ਹੋ।
ਦਾਦੀ ਦੀ ਇੱਜ਼ਤ ਇੰਨੀ ਕਰਦੀ ਆ ਮੈਂ।
ਤੇ ਦਾਦੀ ਤੈਨੂੰ ਡਾਂਗ ਮਾਰਨ ਡਈ ਆ?
ਦਾਦੀ, ਤੁਸੀਂ ਦੱਸੋ।
ਨੂੰ ਦਾਦੀ ਦਾਦੀ ਕਹਿਣ ਡਈ ਹੈ, ਦਾਦੀ ਜੀ ਨਹੀਂ ਕਿਹਾ ਜਾਂਦਾ?
ਉਹ ਤੇ ਪਿਆਰ ਨਾਲ ਦਾਦੀ ਕਹਿੰਦੀ ਪਈ ਆ ਨਾ, ਵੈਸੇ ਤਾਂ ਦਾਦੀ ਜੀ ਕਹਿੰਦੀ ਆ।
ਚੰਗਾ ਤੇਰਾ ਪਿਆਰ ਆ। ਆ ਵੇਖ ਲੈ, ਮੇਰੀ ਨੂੰਹ ਬੈਠੀ ਹੋ, ਉਹ ਮੈਨੂੰ ਜਦੋਂ ਵੀ ਆਵਾਜ਼ ਮਾਰਦੀ ਹੈ ਨਾ, "ਮੰਮੀ ਜੀ", ਪਹਿਲਾਂ ਲਾਉਂਦੀ ਹੈ ਉਹ।
ਮੰਮੀ, ਇਹ ਦਾਦੀ, ਇਹ ਵੀ ਆਪਣੇ ਹੱਥ ਵੱਸ ਏ, ਨੂੰਹਾਂ ਦੀ ਇੱਜ਼ਤ ਕਰਨੀ ਤੇ ਕਰਾਨੀ ਵੀ।
ਅੱਛਾ।
ਇੱਕ ਮਿੰਟ।
ਤੁਸੀਂ ਕਿੰਨੀ ਕੁ ਇੱਜ਼ਤ ਕਰਦੇ ਹੋ?
ਮੇਰੀ ਗੱਲ ਸੁਣੋ ਭੈਣ ਜੀ।
ਕਿੰਨਾ ਕੁ ਪਿਆਰ ਦੇ, ਕਦੀ ਪਿੱਠ ਤੇ ਕਦੀ ਹੱਥ ਧਰਿਆ ਜੇ ਉਹਦਾ?
ਆਏ ਹਾਏ, ਕਿਉਂ ਨਹੀਂ ਮੈਂ ਧਰਦੀ ਹੈ?
ਮੈਂ ਵੇਖਦੀ ਹਾਂ।
ਦਾਦੀ, ਤੁਸੀਂ ਤੇ ਆਪਣੀ ਨੂੰਹ ਨੂੰ ਇੰਨੇ ਹੀਰਿਆਂ ਵਕਣ ਰੱਖਿਆ, ਨਿਕਲ ਮੇਰੀ ਸੱਸ ਨੇ ਮੈਨੂੰ ਹੀਰਿਆਂ ਵਕਣ ਨਹੀਂ ਰੱਖਿਆ ਕਦੀ ਵੀ।
ਦੱਸ, ਉਹਨੇ ਤੈਨੂੰ ਕੋਈ ਮਾੜਾ ਕਿਹਾ ਵਿਚਾਰੀ ਨੇ?
ਕਦੀ ਕੁਛ ਬੋਲਦੇ ਨੇ, ਕਦੀ ਬੇਇੱਜ਼ਤੀ ਕਰਦੇ ਨੇ।
ਭੈਣ ਜੀ, ਗੱਲ ਸੁਣੋ ਮੇਰੀ, ਜੇ ਤੁਸੀਂ ਧੀ ਨੂੰ ਪਿਆਰ ਨਾਲ ਰੱਖੋਗੇ ਤੇ ਉਹ ਪਿਆਰ ਦੀਆਂ ਹੀ ਗੱਲਾਂ ਕਰੇਗੀ ਤੁਹਾਡੇ ਨਾਲ।
ਅੱਜ ਕੱਲ੍ਹ ਦੀਆਂ ਨਾ ਮਾਵਾਂ ਹੀ ਨਹੀਂ ਰਹਿਣ ਦਿੰਦੀਆਂ ਧੀਆਂ ਨੂੰ।
ਨਾ, ਨਾ, ਨਾ।
ਤੁਹਾਨੂੰ ਮੈਂ ਸਹੀ ਗੱਲ ਦੱਸਾਂ।
ਇਹ ਤੇ ਮਤਲਬ
ਸੱਸਾਂ ਤੇ ਮੈਂ ਕਿਹੜੀ ਫੁੱਲ ਵਿਛਾ ਵਿਛਾ ਕੇ ਉਹਦੇ ਅੱਗੇ ਫਿਰਦੀ ਹੈ ਨਾ।
ਤੁਸੀਂ ਆਪਣੇ ਘਰ ਵੱਲ ਹੀ ਵੇਖ ਲਓ, ਤੁਹਾਡਾ ਮੁੰਡਾ ਤੁਹਾਡੀ ਨੂੰਹ ਕਿੰਨੀ ਕੁ ਇੱਜ਼ਤ ਕਰਦੀ, ਉਹੀ ਧੀ ਨੂੰ ਮੱਤ ਦੇਣ ਡਏ ਹੋ।
ਸਾਡੀ ਮੰਮੀ ਨਹੀਂ ਦਿੰਦੇ ਮੱਤ ਐਵੇਂ।
ਹਾਂਜੀ, ਸਾਡੀ ਕੁੜੀ ਏਡੀ ਚੰਗੀ ਆ, ਸੁਲੱਖਣੀ ਆ, ਅਸੀਂ ਇਹਨੂੰ ਇੰਨਾ ਮਤਲਬ ਪਿਆਰ ਦੇ ਨਾਲ ਪੜ੍ਹਾ ਕੇ ਤੇ ਵਿਆਹ ਕੀਤਾ ਇਹਦਾ, ਤੇ ਤੁਸੀਂ ਉਹਨੂੰ ਤੂੰ ਤੂੰ ਕਰਕੇ ਬੋਲਦੇ ਤੇ ਇਹ ਕੋਈ ਚੰਗੀ ਗੱਲ ਥੋੜੀ ਤੁਹਾਡੀ ਹੈ।
ਕੌਣ ਤੂੰ ਤੂੰ ਕਰਕੇ ਬੋਲਦਾ ਵਾ? ਤੁਹਾਡੀ ਕੁੜੀ ਨੂੰ ਅਕਲ ਨਹੀਂ ਹੈਗੀ ਬੋਲਣ ਦੀ।
ਸਾਡੀ ਕੁੜੀ ਨੂੰ ਅਕਲ ਬਹੁਤ ਹੈਗੀ ਆ, ਤੁਸੀਂ ਇਹਦੀ ਮੱਤ ਮਾਰ ਛੱਡੀ ਹੈ।
ਅਸੀਂ ਮੱਤ ਮਾਰਤੀ? ਅਰੇ ਸ਼ੁਰੂ ਤੋਂ ਮੱਤ ਵੱਜੀ ਪਈ ਹੈ, ਜੇ ਚੱਜ ਦੀ ਹੁੰਦੀ ਨਾ ਤੇ ਘੱਟ ਹੀ ਨਾ ਕਰੇ।
ਤਾਂ ਇੰਨਾ ਕੰਮ ਘਰ ਦੀ ਕਰਦੀ ਹੈ, ਸਾਰੇ ਕੰਮ ਇਹਨੇ ਕਰਦੀ ਹੈ।
ਕੋਈ ਗੱਲ ਹੀ ਨਹੀਂ, ਸ਼ੁਰੂ ਤੋਂ ਮੱਤ ਮਾਰੀ ਹੈ ਨਾ। ਉਸ ਲਈ ਨਹੀਂ ਵੇਖਿਆ ਦੀ ਮੱਤ ਵੱਜੀ ਹੈਗੀ ਹੈ, ਸਹੀ ਹੈਗੀ ਹੈ, ਉਸ ਲਈ ਨਹੀਂ ਵੇਖਿਆ ਸੀ।
ਨਹੀਂ, ਅਸੀਂ ਤਾਂ ਚਲੋ ਸ਼ਕਲ ਸੂਰਤ ਹੀ ਵੇਖੀ।
ਅੱਛਾ।
ਆਹੋ, ਤੇ ਅਸੀਂ ਹੋਰ ਕੀ ਵੇਖਿਆ?
ਨਹੀਂ, ਗੱਲਬਾਤ ਨਹੀਂ ਸੀ ਕੀਤੀ।
ਤੇ ਗੱਲਬਾਤ ਕੀ ਕੀਤੀ, ਮਾੜੀ ਮੋਟੀ ਨਾਲ ਥੋੜੀ ਪਤਾ ਲੱਗ ਜਾਂਦਾ ਵਾ।
ਅੱਛਾ।
ਨੂੰਹ ਧੀ ਘਰ ਆਵੇ, ਫੇਰ ਹੀ
ਫੇਰ ਪਤਾ ਲੱਗਦਾ ਇਹਦੀ ਮੱਤ ਵੱਜੀ ਕਿ ਨਹੀਂ।
ਝਾਈ, ਸਾਰੀਆਂ ਗੱਲਾਂ ਛੱਡ।
ਛੱਡ, ਸਾਰੀਆਂ ਗੱਲਾਂ ਛੱਡੋ। ਸਾਡੇ ਘਰ ਦੇ ਇੱਥੇ ਦਾ ਮਹੱਲੇ ਦਾ ਪ੍ਰਧਾਨ ਹੈਗਾ।
ਅੱਛਾ।
ਤੇ ਮੈਂ ਉਹਨਾਂ ਨੂੰ ਸੱਦਦੀ ਹਾਂ ਤੇ ਜੋ ਫੈਸਲਾ ਕਰਨਗੇ, ਉਹੀ ਕਰਨਗੇ।
ਚਲੋ ਤੁਸੀਂ ਸੱਦ ਲਓ ਪ੍ਰਧਾਨ।
ਸੱਦ ਲਓ ਤੁਸੀਂ।
ਸੱਦ ਲਓ ਪ੍ਰਧਾਨ।
ਸੱਦਣਾ ਕੀ ਹੈ, ਫੋਨ ਫੜਾ ਤੂੰ ਮੈਨੂੰ।
ਆਪਣਾ ਚੱਲ।
ਹੈਲੋ, ਹਾਂ ਬੇਟਾ, ਬੇਟਾ ਮੈਂ ਪ੍ਰਧਾਨ ਜੀ ਨੂੰ ਸੱਦਿਆ ਸੀ, ਭੇਜ ਉਹਨਾਂ ਨੂੰ। ਅੱਛਾ, ਨਿਕਲ ਗਏ ਆ? ਅੱਛਾ ਅੱਛਾ, ਫਿਰ ਆਂਦੇ ਹੀ ਹੋਣੇ ਆ, ਗਲੀ 'ਚ ਹੀ ਹੋਣੇ, ਆਂਦੇ ਹੀ ਹੋਣੇ ਆ। ਠੀਕ ਹੈ ਬੇਟਾ, ਠੀਕ। ਆਂਦੇ ਆ ਨਾ ਤੇ ਉਹਨਾਂ ਦੇ ਸਾਹਮਣੇ ਗੱਲ ਕਰੋ। ਅਰੇ ਗਿੱਠ ਜਿੱਡੀ ਜ਼ਬਾਨ ਹੈ, ਇਹਨੂੰ ਭੋਲੀ ਨਾ ਸਮਝੋ।
ਇਹ ਬੰਬ ਦੀ ਗੋਲੀ ਹੈ।
ਅੱਛਾ।
ਦਾਦੀ, ਐਵੇਂ ਨਾ ਬੋਲੋ, ਤੁਹਾਡੀ ਤਾਂ ਮੈਂ ਇੰਨੀ ਇੱਜ਼ਤ ਕਰਦੀ ਆ।
ਠੀਕ ਹੈ, ਠੀਕ ਹੈ, ਦੇਖ ਲੈਂਦੇ ਹਾਂ ਕੀ ਕਹਿੰਦੇ ਪ੍ਰਧਾਨ।
ਚਲੋ, ਆ ਲੈਣ ਦਿਓ ਪ੍ਰਧਾਨ।
ਕਿਸ ਚੀਜ਼ ਵੱਲੋਂ ਉਹਨੂੰ ਰੱਖਿਆ ਹੈ? ਕੱਪੜੇ ਨਾਲ ਕੱਪੜਾ, ਗਹਿਣੇ ਨਾਲ ਗਹਿਣਾ, ਖਾਣ ਨਾਲ ਖਾਣ, ਪੀਣ ਨਾਲ ਪੀਣ, ਠੰਡੇ ਦੁੱਧ ਨੂੰ ਫੂਕਾਂ ਮਾਰਦੀ ਹੈ ਤੁਹਾਡੀ ਕੁੜੀ।
ਬਹੁਤ ਖਵਾਉਂਦੇ ਹੋ, ਵੇਖਣੇ ਪਏ ਉਹਦੀ ਹਾਲਤ।
ਹਾਂ।
ਵੇਖਣੇ ਪਏ, ਬਹੁਤ ਖਵਾਉਂਦੇ ਹੋ।
ਤੇ ਜਦੋਂ ਆਈ ਸੀ ਨਾ, ਇਸ ਤੋਂ ਜ਼ਿਆਦਾ ਸੁੱਕੀ ਸੜੀ ਸੀ।
ਸੁੱਕੀ ਸੜੀ।
ਹਾਂ।
ਓਨਾ ਖਵਾਉਂਦੇ ਨਹੀਂ ਜਿੰਨਾ ਕੰਮ ਲੈਂਦੇ ਉਹਦੇ ਕੋਲ।
ਹਾਂ, ਤੇ ਕਿਹੜਾ ਅਸੀਂ ਚੱਕੀਆਂ ਚੋਂ ਆਂਦੇ ਆ?
ਇਹੀ ਕੁਝ ਕਰਦੇ ਹੋ।
ਆਇਓ, ਆਇਓ ਪ੍ਰਧਾਨ ਸਾਹਬ, ਆਇਓ, ਆਇਓ।
ਇਹਨਾਂ ਦਾ ਫੈਸਲਾ?
ਆਹੋ।
ਕੋਈ ਐਡੀ ਵੱਡੀ ਗੱਲ ਨਹੀਂ, ਇਹਦੇ ਤੋਂ ਬੜੇ ਵੱਡੇ ਵੱਡੇ ਫੈਸਲੇ ਕਰਵਾਏ।
ਆਜੋ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬੈਠੋ, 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 ਬੈਠੋ।
ਆ ਜਾਓ, ਆ ਜਾਓ, ਤੁਸੀਂ ਬੈਠੋ।
ਬੈਠੋ, ਬੈਠੋ।
ਹੋਰ ਸੁਣਾਓ, ਕੀ ਹਾਲ ਚਾਲ ਜੇ?
ਤੁਸੀਂ ਸੁਣਾਓ ਪ੍ਰਧਾਨ ਜੀ, ਠੀਕ ਹੋ?
ਬਸ ਠੀਕ ਆ।
ਵਧੀਆ।
ਹਾਂਜੀ, ਹਾਂਜੀ।
ਪ੍ਰਧਾਨ ਸਾਹਬ ਠੀਕ ਠਾਕ?
ਹਾਂਜੀ, ਬਿਲਕੁਲ, ਬਹੁਤ ਵਧੀਆ।
ਪਰਿਵਾਰ ਠੀਕ ਹੈ ਤੁਹਾਡਾ?
ਬਿਲਕੁਲ ਚੜ੍ਹਦੀ ਕਲਾ ਜੀ, ਬਹੁਤ ਵਧੀਆ। ਹਾਂਜੀ, ਦੱਸੋ ਭਰਾ ਜੀ, ਕੀ ਮਸਲਾ ਲੈ ਕੇ ਆਏ ਜੇ?
ਮਸਲਾ ਇਹ ਆ ਵੀ ਕੁੜੀ ਸਾਡੀ ਇਹਨਾਂ ਘਰ ਵਿਆਹੀ ਹੈ, ਇਹ ਬੜਾ ਤੰਗ ਕਰਦੇ ਪਏ ਨੇ। ਹਰ ਇੱਕ ਗੱਲ 'ਚ ਤੂੰ ਤੂੰ ਕਰਕੇ ਬੋਲਦੇ ਆ ਤੇ ਉਹਦੀ ਇੱਜ਼ਤ ਹੀ ਘਰ ਵਿੱਚ ਕੋਈ ਨਹੀਂ, ਕੰਮ ਸਾਰਾ ਇਹ ਕਰਦੀ ਹੈ।
ਅੱਛਾ ਭਰਾ ਜੀ, ਤੁਸੀਂ ਕੁੜੀ ਦੇ ਨਾਲ ਰਹਿੰਦੇ ਜੇ? ਨਹੀਂ ਨਾ ਰਹਿੰਦੇ, ਤੁਸੀਂ ਆਪਣੇ ਘਰ ਰਹਿੰਦੇ ਜੇ ਨਾ? ਕੁੜੀਏ, ਤੂੰ ਬੋਲ, ਗੱਲ ਕੀ ਆ? ਨਾ ਮਾਂ ਬੋਲੇ, ਨਾ ਭਾਜੀ ਤੁਸੀਂ ਬੋਲੋ। ਦੱਸ ਕੁੜੀਏ।
ਇਹ ਜਿਹੜੀਆਂ ਦੋ ਬੈਠੀਆਂ ਹੋਈਆਂ ਨੇ ਨਾ, ਇਹਨਾਂ ਨੇ ਜੀਣਾ ਹਰਾਮ ਕੀਤਾ ਹੋਇਆ ਜੇ।
ਨਹੀਂ।
ਜਿਹੜਾ ਕੰਮ ਕਰ ਲੋ, ਉਹ ਤੇਰਾ ਸਹੀ ਨਹੀਂ ਹੈ। ਇਹ ਜਿਹੜੀ ਹੈ ਨਾ ਜਿਹੜੀ, ਇਹ ਜ਼ਿਆਦਾ ਬੋਲਦੀ ਹੈ ਬੁੱਢੀ ਮਾਤਾ।
ਨਹੀਂ, ਮੈਨੂੰ ਬੁੱਢੀ ਕਹਿਣ ਡਈ ਹੈ।
ਮਾਤਾ, ਚੁੱਪ ਕਰ ਜਾ।
ਕੋਈ ਗੱਲ ਨਹੀਂ ਮਾਤਾ।
ਚੁੱਪ ਕਰ, ਮੈਨੂੰ ਕੁੜੀ ਦੀ ਗੱਲ ਸੁਣ ਲੈਣ ਦੇ।
ਝਾਈ ਜੀ, ਕੋਈ ਗੱਲ ਨੀ।
ਇਹ ਭੜਕਾਂਦੇ ਨੇ। ਇਹ ਜਿਹੜੀ ਮੇਰੀ ਸੱਸ ਹੈ ਨਾ, ਇਹ ਜੀਣਾ ਹਰਾਮ ਜ਼ਿਆਦਾ ਕੀਤਾ ਇਹਨੇ। ਜੋ ਕੁਛ ਖਾ ਲੋ, ਇਹ ਜ਼ਿਆਦਾ ਖਾਂਦੀ ਪਈ ਹੈ। ਦੁੱਧ ਪੀ ਲੋ, ਦੁੱਧ ਥੋੜਾ ਹੈਗਾ ਈ, ਨਾ ਪੀ, ਉਹ ਮੁੰਡੇ ਜੋਗਾ ਰੱਖਿਆ ਈ, ਪੋਤਰਾ ਪੀ ਲੇਗਾ।
ਮੇਰੀ ਗੱਲ ਸੁਣ ਲੈ ਕੁੜੀਏ, ਆ ਫੈਸਲਾ ਤਾਂ ਹੁਣੇ ਹੀ ਮੁੱਕ ਗਿਆ। ਮੈਂ ਤਾਂ ਗਾਂਹ ਤੱਕ ਜਾਣਾ ਨਹੀਂ, ਐਵੇਂ ਮੈਂ ਮਿੰਟੋ ਮਿੰਟ ਫੈਸਲੇ ਕਰਦੀ, ਮਿੰਟੋ ਮਿੰਟ ਫੈਸਲੇ। ਭੈਣ ਜੀ, ਮੁੰਡੇ ਵਾਲਿਆਂ ਦਾ ਕੋਈ ਕਸੂਰ ਨਹੀਂ, ਸਾਰਾ ਕਸੂਰ ਹੀ ਤੁਹਾਡੀ ਕੁੜੀ ਦਾ ਹੈਗਾ।
ਆਂਟੀ ਵੇਖ ਲੋ, ਆਪ ਤੇ ਏਦਾਂ ਬੋਲਦੇ ਨੇ ਤੇ ਫਿਰ ਮੈਂ ਵੀ ਤੇ ਏਦਾਂ ਹੀ ਬੋਲਣਾ ਏ।
ਤੈਨੂੰ ਬੋਲਣ ਦੀ ਅਕਲ ਹੈਗੀ ਆ? ਆ ਸੱਸਾਂ ਮਾਵਾਂ ਨੂੰ ਇਸ ਤਰ੍ਹਾਂ ਬੋਲੀਦਾ ਹੈਗਾ? ਭਾਜੀ, ਤੁਹਾਡੀ ਕੁੜੀ ਨੂੰ ਤਾਂ ਅਕਲ ਹੀ ਨਹੀਂ, ਤੁਸੀਂ ਕੁੜੀ ਨੂੰ ਕੀ ਨਹੀਂ, ਮੈਂ ਕਾਹਦਾ ਚੁੱਪ ਕਰਾਂ?
ਆਂਟੀ, ਤੁਸੀਂ ਚੁੱਪ ਕਰ ਜਾਓ।
ਨਹੀਂ, ਉਹ ਫੈਸਲਾ ਕਰਨ ਆਈ ਹੈ ਕਿ ਚੁੱਪ ਕਰਨ ਆਈ ਹੈ?
ਫੈਸਲਾ ਉਹਨਾਂ ਨੇ, ਸਮਝ ਨਹੀਂ ਆਂਦਾ, ਫੈਸਲਾ ਕੀਤਾ ਕੀ ਉਹਨਾਂ ਨੇ?
ਨਹੀਂ, ਕੀ ਕੀਤਾ? ਕਸੂਰ।
ਲਿਆਓ ਮੈਨੂੰ ਫੜਾਓ ਡਾਂਗਾ ਸੋਟਾ ਨੂੰ, ਬੁੱਢੀ ਨੂੰ ਚੁੱਪ ਕਰਾਵਾਂ ਪਹਿਲਾਂ ਮੈਂ।
ਮੇਰੀ ਗੱਲ ਸੁਣ ਨੀ।
ਬੁੱਢੀ, ਤੂੰ ਚੁੱਪ ਕਰ ਜਾ ਤੂੰ।
ਅੱਛਾ, ਨਹੀਂ ਮੈਨੂੰ ਬੁੱਢੀ
ਉਹਨੂੰ ਵੀ ਚੁੱਪ ਕਰਾ ਲੈ, ਉਹਨੂੰ ਜਿਹੜੇ ਇਸ਼ਾਰੇ ਕਰਦੀ ਪਈ ਨਾ ਤੂੰ।
ਆਂਦੀ ਮੈਨੂੰ ਬੁੱਢੀ ਬੁੱਢੀ ਕਹਿੰਦੀ ਹੈ।
ਹੈਗੀ ਬੁੱਢੀ ਹੈ ਤੂੰ।
ਲੱਗਦੀ ਕੀ ਆ?
ਉਹ ਤੂੰ ਬੁੱਢੀ ਹੈ।
ਹਾਂ, ਤੂੰ ਬੁੱਢੀ ਹੈ।
ਦੇਖੋ, ਮੁੰਡਾ ਮੇਰਾ ਬਾਹਰ ਹੈ, ਕਿਹੜੀ ਚੀਜ਼ ਹੈ
ਬੀਬੀ, ਮੇਰੀ ਗੱਲ ਸੁਣ, ਤੂੰ ਚੁੱਪ ਕਰ ਜਾ, ਚੁੱਪ ਕਰ ਜਾ, ਤੈਨੂੰ ਬੋਲਣ ਦੀ ਲੋੜ ਨਹੀਂ। ਭੈਣ ਜੀ, ਕਸੂਰ ਹੀ ਤੁਹਾਡਾ ਸਾਰੀ ਕੁੜੀ ਦਾ ਹੈਗਾ ਜੀ।
ਮੰਮੀ, ਵੇਖ ਲਓ, ਤੁਹਾਨੂੰ ਭੜਕਾਣ ਆ ਗਏ ਜੇ ਹੁਣ।
ਕਾਹਦੀ ਭੜਕਾਣ ਆ ਗਈ? ਨੀ ਤੂੰ ਪ੍ਰਧਾਨ ਸਾਹਿਬ ਨੂੰ ਇਸ ਤਰ੍ਹਾਂ
ਉਹ ਚੁੱਪ ਕਰ ਜਾ ਕੁੜੀਏ, ਤੈਨੂੰ ਨੀ ਪਤਾ ਪ੍ਰਧਾਨ ਸਾਹਿਬ ਨਾਲ ਕਿਵੇਂ ਗੱਲ ਕਰੀਦੀ ਆ?
ਉਹ ਭਾਜੀ, ਮੈਂ ਤਾਂ ਕੁਛ ਬੋਲੀ ਹੀ ਨਹੀਂ ਅਜੇ।
ਨਹੀਂ, ਹਜੇ ਤੂੰ ਬੋਲੀ ਨਹੀਂ। ਨਹੀਂ, ਜਿੱਡੀ ਜ਼ਬਾਨ ਤੁਹਾਡੀ ਕੁੜੀ ਦੀ ਆ। ਮੇਰੀ ਗੱਲ ਸੁਣੋ ਭੈਣ ਜੀ, ਇਹ ਤਾਂ ਮੁੰਡੇ ਵਾਲੇ ਬੜੇ ਸ਼ਰੀਫ ਆ, ਜਿਨ੍ਹਾਂ ਨੇ ਇਸ ਕੁੜੀ ਨੂੰ ਘਰ ਰੱਖਿਆ, ਨਹੀਂ ਤਾਂ ਹੁਣ ਤੱਕ ਤਲਾਕ ਦਿੱਤਾ ਹੋਣਾ ਸੀ।
ਮੰਮੀ, ਮੈਂ ਕਦੀ ਘਰ ਕੁਛ ਬੋਲੀ ਤੁਹਾਨੂੰ?
ਨਾ, ਉਹ ਤੇ ਪੁੱਤ ਘਰ ਨਹੀਂ ਤੂੰ ਬੋਲਦੀ, ਤੂੰ ਤਾਂ ਬਾਹਰ ਹੀ ਬੋਲਦੀ ਆ, ਮੈਂ
ਇਹਨਾਂ ਨੇ ਐਵੇਂ ਨੌਬਤ ਹੀ ਐਵੇਂ ਦੀ ਲਿਆਤੀ ਜੋ ਬੋਲਾਂ ਮੈਂ ਇਹਨਾਂ ਦੇ ਨਾਲ।
ਹਾਂ, ਬੋਲਣਾ ਇੱਥੇ। ਭੈਣ ਜੀ, ਮੇਰੀ ਗੱਲ ਸੁਣ ਲਓ, ਮੁੰਡੇ ਵਾਲੇ ਬਿਲਕੁਲ ਸਹੀ ਆ, ਤੁਹਾਡੀ ਕੁੜੀ ਦੀ ਗਲਤੀ ਆ। ਹੈਂ? ਇਹ ਕੁੱਟ ਆਪਣੀ ਜ਼ਬਾਨ ਤੋਂ ਖਾਂਦੀ ਹੋਣੀ, ਤੁਹਾਨੂੰ ਮੈਂ ਦੱਸਾਂ। ਮੇਰੀ ਗੱਲ ਸੁਣ ਲੈ ਕੁੜੀਏ, ਵਸਣਾ ਤੇ ਤੈਨੂੰ ਉੱਥੇ ਹੀ ਪੈਣਾ ਈ, ਜਿਸ ਤਰ੍ਹਾਂ ਮੈਂ ਤੈਨੂੰ ਕਹਿ ਦਿੱਤਾ ਈ। ਜੇ ਨਾ ਨਾ ਤੂੰ ਹਟੀ, ਤੇ ਫੇਰ ਭੈਣ ਜੀ ਮੇਰੇ ਵੱਲੋਂ ਖੁੱਲ੍ਹੀ ਛੁੱਟੀ ਤੇ ਦੇ ਦਿਓ ਤਲਾਕ ਇਹਨੂੰ।
ਆਂਟੀ, ਤੁਸੀਂ ਵੀ ਸਮਝਾਓ ਨਾ ਫਿਰ ਉਹਨਾਂ ਨੂੰ ਕਿ ਮੁੰਡਾ ਵੀ ਬਾਹਰੋਂ ਆਵੇ, ਮੇਰੀ ਕੀ ਲਾਈਫ ਹੈ, ਕੋਈ ਲਾਈਫ ਹੈ?
ਮੈਂ ਕੀ ਸਮਝਾਵਾਂ? ਉਹ ਸਮਝਣ ਵਾਲੀ ਤਾਂ ਤੂੰ ਚੀਜ਼ ਹੀ ਨਹੀਂ ਹੈਗੀ।
ਤੇ ਮੈਂ ਕੱਲੀ ਰਹਿੰਦੀ ਰਵਾਂ ਫਿਰ? ਉਹ ਆਪਣਾ ਨੂੰਹ ਸੱਸ ਰਲ ਜਾਂਦੀ ਆ, ਮੈਂ ਫੇਰ ਕੱਲੀ।
ਤੂੰ ਕਾਹਦੀ ਕੱਲੀ ਆ? ਆ ਤਿੰਨ ਜਾਣਿਆਂ 'ਚ ਤੂੰ ਰਹਿਣ ਡਈ ਆ। ਗਲੀ ਤੁਹਾਡੀ ਸਾਰੀ ਨਿਆਣਿਆਂ ਨਾਲ ਭਰੀ ਹੁੰਦੀ ਆ।
ਮੈਂ ਵਿੱਚ ਵੜ ਜਾਂਦੀ ਆ ਤੇ ਚੁੱਪ ਕਰ ਜਾਂਦੀ ਆ।
ਗੱਲ ਸੁਣ ਨੀ ਕੁੜੀਏ, ਹੈਂ? ਗੇਂਦ ਗਿੱਟੇ ਲੈ, ਸਾਰਿਆਂ ਨੂੰ ਖਿਡਾ, ਨਾਲੇ ਆਪ ਵੀ ਖੇਡ। ਦੂਜੀ ਗੱਲ, ਸਟਾਪੂ ਖੇਡ ਲਿਆ ਕਰ, ਰੱਸੀ ਟੱਪ ਲਿਆ ਕਰ, ਖੋ ਖੋ ਖੇਡ ਲਿਆ ਕਰ। ਤੁਹਾਡੀ ਗਲੀ ਦੇ ਵਿੱਚ ਤਾਂ ਨਿਆਣੇ ਹੀ ਵਾਧੂ ਹੈਗੇ ਆ, ਉਹਨਾਂ ਨੂੰ ਫੜ ਕੇ
ਆਂਟੀ, 2-3 ਮਹੀਨੇ ਬੜਾ ਖੇਡੇ ਆਂ ਅਸੀਂ ਵੀ।
ਅੱਛਾ, 2-3 ਮਹੀਨੇ ਇਹੋ ਕੰਮ ਕਰਦੇ?
ਹਾਂਜੀ, ਕੀਤਾ ਹੈ, ਬੜਾ ਕੀਤਾ ਹੈ, ਬਹੁਤ ਖੇਡੇ ਵੀ ਆ।
ਆਂਟੀ ਆਂਟੀ ਕੀ ਹੁੰਦਾ ਵਾ? ਤੈਨੂੰ ਪਤਾ ਆਉਣ ਵਾਲੇ ਮਿਨਿਸਟਰ ਆ ਆਪਣੇ।
ਭਾਜੀ, ਕੋਈ ਗੱਲ ਨਹੀਂ, ਮੈਂ ਅੱਗੋਂ ਤੋਂ ਇਹੀਓ ਕਹਿ ਦਿਆ ਕਰਾਂਗੀ।
ਨਾਲੇ ਬਸ ਪ੍ਰਧਾਨ ਸਾਹਬ ਨੇ ਜਿਹੜਾ ਫੈਸਲਾ ਕਰਨਾ ਸੀ ਕਰਤਾ।
ਤੇ ਕੀ ਫੈਸਲਾ ਕੀਤਾ, ਕੀ ਨਿਕਲਿਆ ਉਹਦੇ ਵਿੱਚ?
ਦੇਖੋ ਭੈਣ ਜੀ, ਹਜੇ ਤੱਕ ਮੇਰੇ ਕੋਲ ਇਹ ਮੋਬਾਈਲ ਪਹਿਲਾਂ ਮੇਰੀ ਗੱਲ ਸੁਣੋ ਭੈਣ ਜੀ।
ਪ੍ਰਧਾਨ ਸਾਹਬ। ਆਹ, ਹਾਂ, ਪ੍ਰਧਾਨ ਸਾਹਬ।
ਪ੍ਰਧਾਨ ਜੀ। ਜੀ, ਚਲ ਆਦਤ ਪਈ ਹੈ ਨਾ ਭੈਣ ਜੀ, ਭੈਣ ਜੀ ਕਹਿਣ ਦੀ। ਪ੍ਰਧਾਨ ਜੀ ਦੇਖੋ, ਮੇਰੇ ਕੋਲ ਇਹ ਮੋਬਾਈਲ ਜੇ 1000-1200 ਰੁਪਏ ਦਾ। ਇਹ ਵੇਖੋ, 2 ਮਹੀਨੇ ਪਹਿਲਾਂ ਇਹਨੂੰ ਮੈਂ 30,000 ਰੁਪਏ ਦਾ ਮੋਬਾਈਲ ਲੈ ਕੇ ਦਿੱਤਾ, ਹਜੇ ਮੈਂ ਚੰਗੀ ਨਹੀਂ। ਤੁਸੀਂ ਖੇਡਣ ਖਿਡਾਈਏ ਦੀ ਗੱਲ ਕਰਦੇ ਹੋ।
Oh my God.
ਜਦੋਂ ਕੁੜੀ ਨੂੰ ਕਹਿੰਦੇ ਨਾ, "ਪੁੱਤਰ ਆ ਜਾ, ਸਾਡੇ ਕਮਰੇ ਵਿੱਚ ਆ ਜਾ," ਪਤਾ ਨਹੀਂ 24 ਘੰਟੇ ਆਪਣੀ ਮਾਂ ਨਾਲ ਗੱਲਾਂ ਕਰਦੀ ਰਹਿੰਦੀ ਆ। ਤੇ ਜਦੋਂ ਅਸੀਂ ਆਪਣੇ ਵੱਲੋਂ ਬੁਲਾਣ ਵੱਲੋਂ ਕਹਿ ਦੋ, ਮਜਾਲ ਆ ਸਾਡੇ ਕੋਲ ਆ ਜਾਏ 1 ਮਿੰਟ।
ਮੈਂ ਕਿਹੜੀ ਉਹਨੂੰ ਮਾੜੀ ਮੱਤ ਦੇਨੀ ਆ? ਮੈਂ ਹੀ ਕਹਿੰਦੀ ਆ, ਤਿੰਨ ਜਣੀਆਂ ਹੈਗੇ, ਗਲੀ 'ਚ ਬੱਚਾ ਵੜੋ, ਚੋਰ ਸਿਪਾਹੀ ਖੇਡ ਲਿਆ ਕਰੋ।
ਤੇ ਤੁਸੀਂ ਨਾਲ ਆ ਜਾਇਆ ਕਰੋ ਖੇਡਣ ਵਾਸਤੇ।
ਤੇ ਮੈਂ ਆ ਜਾਂਗੀ, ਤੁਸੀਂ ਮੈਨੂੰ ਕਦੇ ਸੱਦਾ ਪਾਇਆ ਹੈ?
ਤੇ ਮੈਂ ਕਿਹੜਾ ਸੱਦਾ ਪਾਣਾ ਵਾ? ਆਹੋ। ਆਪੇ ਆ ਜਾਇਆ ਕਰੋ, ਤੁਸੀਂ ਨਾਲ ਹੀ ਆ ਜਾਇਆ ਕਰੋ।
ਨਹੀਂ, ਆਹੋ, ਲੱਗ ਜਾ, ਮੈਂ ਆ ਜਾਂਗੀ, ਐਡੀ ਕਿਹੜੀ ਗੱਲ ਹੈ?
ਸਾਡਾ ਵੀ ਪਤਾ ਲੱਗ ਜਾਏਗਾ।
ਮੇਰੀ ਧੀ ਦਾ ਘਰ ਹੈ, ਮੈਂ ਆਣਾ ਕਿਉਂ ਨਹੀਂ? ਮੇਰੇ ਜਵਾਈ ਦਾ ਘਰ ਹੈ।
ਚੱਲ ਨੀ ਬਸ ਕਰ।
ਆਣਾ ਕਿਉਂ ਨਹੀਂ?
ਕਿੱਥੋਂ ਦਾ ਬੋਲਣ ਡਈ?
ਹਾਂ।
ਆ ਦੇਖੋ, ਐਵੇਂ ਇੰਨੇ ਗੁੱਸੇ ਵਿੱਚ ਗੱਲਾਂ ਨਾ ਕਰਿਆ ਕਰੋ। ਮੈਂ ਤਾਂ ਭੈਣ ਜੀ ਤੁਹਾਨੂੰ ਅੱਗੇ ਕਹਿਣਾ ਵਾਂ ਕਿ ਤੁਸੀਂ ਹੱਸ ਖੇਡ ਕੇ ਟਾਈਮ ਪਾਸ ਕਰੋ ਤੇ ਕੋਈ ਚਿੜੀ ਛਿੱਕਾ ਖੇਡ ਲਿਆ ਕਰੋ। ਤਿੰਨੇ ਜਣੀਆਂ ਤੇ ਹੈਗੀਆਂ ਤੁਸੀਂ ਘਰ ਵਿੱਚ।
ਤੇ ਕੋਈ ਨਾ, ਚੌਥੇ ਤੁਸੀਂ ਰਲ ਜਾਇਆ ਕਰੋ।
ਤੇ ਮੈਂ ਵੀ ਆ ਜਾਇਆ ਕਰਾਂਗਾ, ਮੈਂ ਵੀ ਆ ਜਾਇਆ ਕਰਾਂਗਾ।
ਚੁੱਪ ਕਰੋ, ਚੁੱਪ ਕਰੋ।
ਮੈਨੂੰ ਵੀ ਕਹਿ ਤਾ, ਮੈਨੂੰ ਵੀ ਕਹਿ ਤਾ, ਸਾਰੇ ਹੀ ਆਇਓ।
ਓਏ ਬਸ।
ਮੇਰੀ ਗੱਲ ਸੁਣ ਲੈ ਨੀ ਕੁੜੀਏ, ਤੇਰੇ ਵਰਗੀ ਕਿਤੇ ਮੇਰੀ ਨੂੰਹ ਹੋਵੇ ਨਾ, ਤੇ ਮੈਨੂੰ ਦੱਸ ਦਵਾਂ ਪਤਾ ਕਿੱਡੀ ਜ਼ਬਾਨ ਆ। ਆ ਮੇਰੀ ਨੂੰਹ ਵੀ ਵੇਖ ਲੋ, ਕਿਤੇ ਕੁਸਕਦੀ ਨਹੀਂ ਹੈਗੀ। ਪਿੰਡ ਦੀਆਂ ਜਿੰਨੀਆਂ ਨੂੰਹਾਂ ਵੀ ਸਾਡੇ ਇੱਥੇ ਵਸਣ ਡਈਆਂ, ਸਭ ਮੇਰੇ ਕੋਲ ਡਰਦੀਆਂ। ਉਹ ਕਹਿੰਦੀਆਂ ਕਿ ਫੈਸਲੇ ਕਰਵਾਨੇ ਆਪਾਂ ਪ੍ਰਧਾਨ ਸਾਹਬ ਕੋਲ, ਬੋਲਦੀਆਂ ਨਹੀਂ। ਤੂੰ ਜਦੋਂ ਦੀ ਆਈ ਏਂ, ਕਿੜ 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 ਲਾਈ ਰੱਖੀ। ਜੇ ਹੁਣ ਤੇਰੀ ਜ਼ਬਾਨ ਖੁੱਲੀ ਆਪਣੇ ਸਹੁਰਿਆਂ ਦੇ ਅੱਗੇ, ਤੇ ਵੇਖੀਂ ਤੇਰਾ ਮੈਂ ਕੀ ਹਾਲ ਕਰਦੀ ਆਂ।
ਬਿਲਕੁਲ ਸਹੀ ਕਹਿੰਦੇ।
ਠੀਕ ਆ?
ਜਦੋਂ ਝਾਈ ਜੀ, ਜਦੋਂ ਮੰਜੂ ਭੈਣ ਜੀ ਇਹ ਕੁਝ ਬੋਲੇ, ਮੈਨੂੰ ਦੱਸ ਦੇਣਾ ਆ ਕੇ।
ਬਿਲਕੁਲ।
ਵੇਖਿਓ ਮੈਂ ਇਹਨੂੰ ਕਿਸ ਤਰ੍ਹਾਂ ਸਿੱਧਿਆਂ ਕਰਦੀ, ਠੀਕ ਹੈ? ਅੱਜ ਤੋਂ ਬਾਅਦ ਜੇ ਤੂੰ
ਪ੍ਰਧਾਨ ਸਾਹਬ, ਫਿਰ ਮੇਰੀ ਵੀ ਇੱਕ ਗੱਲ ਸੁਣ ਲਓ ਕਿ ਮੈਨੂੰ ਵੀ ਪਿਆਰ ਵੱਕਣ ਰੱਖਣ।
ਤੈਨੂੰ ਪਿਆਰ ਮਿਲੂਗਾ, ਪਰ ਜ਼ਬਾਨ ਨਹੀਂ ਤੂੰ ਲੜਾਣੀ ਅੱਗੋਂ।
ਕਰਦੀ ਫੈਵੀਕਵਿਕ ਲੈਣੀ ਹੈ ਤੇ ਆਪਣੇ ਨਾਲ ਦੋਨਾਂ ਨਾਲ ਚਮੇੜ ਲੈਣੀ, ਫਿਰ ਵੇਖਣਾ ਪਿਆਰ ਕਿਹਦੇ ਚ ਹੈਗਾ।
ਚੁੱਪ ਕਰ ਜਾ, ਠੀਕ ਹੈ? ਚੱਲ ਇਹ ਗੱਡੀ ਚੋਂ ਮੇਰੇ ਕਾਗਜ਼ ਕੱਢ ਕੇ ਲੈ ਕੇ ਆ। ਚੱਲ, ਅਕਲ ਨਾਲ ਬੋਲਿਆ ਕਰ, ਤੈਨੂੰ ਮੈਂ ਦੱਸਤਾ ਈ। ਮੈਂ ਹੁਣ ਤੇਰਾ ਫੈਸਲਾ ਕਰਵਾ ਦਿੰਨੀ ਆ। ਜੇ ਤੂੰ ਉਹਨਾਂ ਨੂੰ ਜੀ ਜੀ ਕਰਕੇ ਨਾ ਬੁਲਾਇਆ ਤੇ ਫੇਰ ਵੇਖੀਂ ਤੈਨੂੰ ਮੈਂ ਦੱਸਾਂ। ਤੈਨੂੰ ਮੈਂ 15 ਦਿਨ ਆਪਣੇ ਘਰ ਰੱਖ ਲੈਣਾ ਈ। ਹੈ ਦੱਸ ਤੂੰ ਕਿਸ ਤਰ੍ਹਾਂ ਹੈ? ਪ੍ਰਧਾਨ ਸਾਹਿਬ ਨੂੰ ਤੂੰ ਕੋਈ ਸਮਝਦੀ ਨਹੀਂ। ਮੈਂ ਤਾਂ ਐਡੇ ਫੈਸਲੇ ਕਰਵਾਏ, ਸਾਰੇ ਤੀਰ ਵਾਂਗੂ ਸਿੱਧੇ ਕੀਤੇ ਆ। ਤਲਾਕ ਤਲੂਕ ਤੇਰਾ ਕੋਈ ਨਹੀਂ ਹੋਣਾ, ਰਹਿਣਾ ਤੂੰ ਇਸੇ ਘਰ 'ਚ ਈ ਤੇ ਵੇਖੀਂ ਤੈਨੂੰ ਮੈਂ ਸਿੱਧਿਆਂ ਕਿਸ ਤਰ੍ਹਾਂ ਕਰਦੀ ਕਾਨਿਆਂ ਵਾਂਗੂ। ਤੁਸੀਂ ਫਿਕਰ ਹੀ ਨਾ ਕਰੋ ਜੀ ਕਿਸੇ ਗੱਲ ਦੀ।
ਠੀਕ ਹੈ ਜੀ।
ਨਹੀਂ ਜੀ, ਤੁਹਾਨੂੰ ਕਾਹਦਾ ਫਿਕਰ ਹੈ ਤੁਹਾਡੇ ਹੁੰਦਿਆਂ?
ਹਾਂ।
ਤੁਹਾਨੂੰ ਨਹੀਂ ਕੋਈ ਫਿਕਰ ਹੈ।
ਠੀਕ ਹੈ, ਤੇ ਤੂੰ ਨਾ ਥੋੜਾ ਹਿਸਾਬ ਨਾਲ ਰਿਹਾ ਕਰ, ਤੂੰ ਕੁੜੀ ਨੂੰ ਸ਼ੈ ਨਾ ਦਿਆ ਕਰ।
ਮੈਂ ਤਾਂ ਕੋਈ ਸ਼ੈ ਨਹੀਂ ਦਿੰਦੀ।
ਬਸ ਕਰ ਜਾ, ਬੋਲਣਾ ਨਹੀਂ ਪ੍ਰਧਾਨ ਸਾਹਿਬ ਅੱਗੇ।
ਚੁੱਪ ਕਰੋ, ਸਾਡੇ ਇਹਨਾਂ ਸਾਹਮਣੇ ਬੋਲਣਾ ਨਹੀਂ ਆ। ਹੋਰ 5 ਸਾਲਾਂ ਨੂੰ ਆਉਣ ਵਾਲੇ ਸਾਡੇ ਆਹੀ MLA ਸਾਹਿਬ ਹੈਗੇ ਆ। ਹਾਂ, ਚਿੰਤਾ ਹੀ ਨਹੀਂ ਕਰਨੀ, ਵੇਖਣਾ ਤੁਸੀਂ, ਇਹ ਬੋਰਡ ਬੂਰਡ ਸਭ ਅਸੀਂ ਲਗਵਾ ਦੇਣੇ ਇਹਨਾਂ।
ਠੀਕ ਹੈ ਕੁੜੀਏ, ਠੀਕ ਹੈ, ਬੋਲਣਾ ਨਹੀਂ, ਜੀ ਜੀ ਕਰਕੇ ਬੋਲਣਾ।
ਬਿਲਕੁਲ, ਬਿਲਕੁਲ।
ਆ ਜਿੰਨੀਆਂ ਭੈਣ ਜੀ ਪਿੰਡ ਦੀਆਂ ਨੂੰਹਾਂ ਨਾ, ਸਾਰੀਆਂ ਆਪਣੀਆਂ ਸੱਸਾਂ ਨੂੰ ਜੀ ਜੀ ਕਰਕੇ ਬੋਲਦੀਆਂ। ਮੈਂ ਕਹਿੰਨੀ, ਮੈਂ ਆਨੀ ਜਾਨੀ, ਸਾਰੇ ਕਹਿੰਦੇ ਆ, ਇਹ ਪ੍ਰਧਾਨ ਸਾਹਿਬ ਐਡੇ ਵਧੀਆ, ਇਹਨਾਂ ਨੇ ਘਰ ਘਰ ਸੁਧਾਰਤਾ, ਘਰ ਸੁਧਾਰਤਾ ਇਹਨਾਂ ਨੇ।
ਇਹਨੂੰ ਤੇ ਮੈਂ ਸੁਧਾਰਦੀ।
ਇੱਕ ਇੱਕ ਘਰ ਜਿਹੜਾ ਨਾ ਇਹਨਾਂ ਦੇ ਐ ਪਿਆ।
ਨਹੀਂ।
ਹਾਂ।
ਇਹਦੇ ਕੀ ਕਰਨ ਡਈ ਆ?
ਓ ਭੈਣ ਜੀ, ਤੁਹਾਡਾ ਫੈਸਲਾ ਹੋ ਗਿਆ, ਕੋਈ ਨਹੀਂ, ਸਾਈਨ ਕੱਲ ਪਰਸੋਂ ਕਰ ਲਵਾਂਗੇ, ਜਾਓ ਤੁਸੀਂ।
ਨਹੀਂ, ਨਹੀਂ, ਕੋਈ ਗੱਲ ਨਹੀਂ।
ਫੈਸਲਾ ਤੇ ਕੋਈ ਨਹੀਂ ਤੇਰਾ ਮੈਂ ਕਰਦੀ, ਬੁੱਢੀਏ ਜੀਏ। ਮੇਰੀ ਗੱਲ ਸੁਣ, ਇੱਥੇ ਤੂੰ ਦੂਜਿਆਂ ਦੇ ਫੈਸਲੇ ਕਰਾਨੀ ਆਨੀ ਆ, ਘਰ ਦੇ ਕੰਮ ਕਰਨ ਵਾਲੇ ਪਏ, ਉਹ ਕਿੰਨੇ ਕਰਨੇ ਆ? ਹੈਂ? ਡੰਡਾ ਕਿੱਥੇ ਆ ਤੇਰਾ? ਨਹੀਂ, ਕੰਮ ਕਿੰਨੇ ਕਰਨਾ?
ਹੈਂ?
ਹੈਂ? ਹੈ ਕੀ ਹੈ? ਕੱਪੜੇ ਤੂੰ ਮਸ਼ੀਨ 'ਚ ਪਾ ਕੇ ਆ ਗਈ ਆ, ਉਹ ਕਿੰਨੇ ਧੋਣੇ ਆ?
ਹੈਂ? ਤੁਸੀਂ ਜਾਓ, ਫੈਸਲਾ ਹੋ ਗਿਆ ਤੁਹਾਡਾ।
ਉਹ ਇਹਨੇ ਕੀ ਤੁਹਾਡਾ ਫੈਸਲਾ ਕਰਨਾ ਵਾ? ਉਹ ਇਹਦਾ ਤੇ ਆਪਣਾ ਫੈਸਲਾ ਹੋਣ ਵਾਲਾ ਵਾ। ਉਹ ਕਿਹੜੀ ਪ੍ਰਧਾਨ? ਕਿੱਥੋਂ ਦੀ ਪ੍ਰਧਾਨ?
ਸਾਡੇ ਮੁਹੱਲੇ ਦੀ ਪ੍ਰਧਾਨ ਹੈ।
ਉਹ ਕੋਈ ਮੁਹੱਲੇ ਮੁਹੱਲੇ ਦੀ ਪ੍ਰਧਾਨ ਨਹੀਂ ਆ।
ਪਿੰਡ ਦੀ ਪ੍ਰਧਾਨ ਏ।
ਇਹਨੇ ਤੁਹਾਡਾ ਫੈਸਲਾ ਕਰਨਾ ਵਾ? ਉਹ ਇਹਨੇ ਤੇ ਤੁਹਾਡਾ ਫੈਸਲਾ ਵਿਗਾੜ ਦੇਣਾ ਵਾ। ਇਹਦੇ ਕੋਲ ਨਾ ਕਿਤੇ ਸਲਾਹ ਲੈ ਲਿਓ।
ਹਾਂ, ਕੀ ਗੱਲ, ਕਿਹੜੀ ਗੱਲੋਂ?
ਲੈ, ਆ ਪਰਸੋਂ ਫੈਸਲਾ ਕਰਾ ਕੇ ਆਈ ਤੇ ਅਗਲੇ ਦਿਨ ਹੀ ਜੁੰਡੋ ਜੁੰਡੀ ਹੋ ਗਏ ਸਾਰਾ ਪਰਿਵਾਰ। ਇਹਦੇ ਕੋਲ ਫੈਸਲਾ ਕਰਾਉਣਾ ਤੁਸੀਂ?
ਨਹੀਂ, ਸਾਡੇ ਪ੍ਰਧਾਨ ਜੀ ਏਦਾਂ ਦੇ ਨਹੀਂ, ਸਾਡੇ ਪ੍ਰਧਾਨ ਬਹੁਤ ਵਧੀਆ।
ਨਹੀਂ, ਤੈਨੂੰ ਕੀ ਪਤਾ? ਰਹਿੰਦੀ ਤੇ ਮੈਂ ਵਾਂ ਇਹਦੇ ਨਾਲ।
ਹਾਂ।
ਇਹਨੇ ਤੁਹਾਡਾ ਅੱਜ ਫੈਸਲਾ ਕਰਾਇਆ, ਕੱਲ ਤੁਸੀਂ ਡੰਡਿਆਂ ਨਾਲ ਇੱਕ ਦੂਜੇ ਨੂੰ ਕੁੱਟਣਾ ਵਾ। ਇਹਦੇ ਫੈਸਲੇ ਇਸ ਤਰ੍ਹਾਂ ਦੇ ਜੇ।
ਓ ਜਾ ਨੀ ਜਾ, ਮੈਂ ਰਸਾਈ ਨੇ ਹੁਣ ਥੋੜੇ ਜਿਹਾ MLA ਬਣ ਜਾਣਾ।
MLA ਸੇ ਸਵਾਹ ਦੀ ਬਣਨਾ ਬੁੜੀਏ, ਚੁੱਪ ਕਰ ਜਾ। ਚੱਲ ਨੀ, ਕੰਮ ਕਰ ਜਾ ਕੇ ਘਰੇ, ਕੰਮ ਸਾਰਾ ਪਿਆ ਵਾ। ਇੱਥੇ ਆ ਕੇ ਤੂੰ ਹੈਂ ਇਹਨਾਂ ਦੇ ਫੈਸਲੇ ਕਰਾਈ ਜਾਨੀ ਤੇ ਘਰ ਦਾ ਫੈਸਲਾ ਕਿੰਨੇ ਕਰਨਾ ਵਾ?
ਫੈਸਲੇ, ਫੈਸਲੇ ਕਰਾ।
ਇੰਨੇ ਫੈਸਲੇ ਕਰਾਣੇ ਤੇ ਸਾਰੇ ਕੰਮ ਹੋਣ ਵਾਲੇ, ਇੱਥੇ ਤੂੰ ਫੈਸਲੇ ਕਰਾਣ ਆਈ ਆ। ਉਹ ਪਹਿਲਾਂ ਆਪਣੇ ਘਰ ਦੇ ਤੇ ਫੈਸਲੇ ਕਰ ਲੈ, ਗਿੱਟੇ ਮੈਂ ਭੰਨ ਦੇਣੇ ਤੇਰੇ। ਕਿਤਨਾ ਇਹਨਾਂ ਦੇ ਫੈਸਲੇ ਕਰਾਂਦੀ ਫਿਰਦੀ ਆ ਪ੍ਰਧਾਨ ਵੱਡੀ। ਚੱਲ, ਡੰਡਾ ਕਿੱਥੇ? ਚੱਲ।
ਆਉਣ ਵਾਲੇ ਸਮੇਂ ਦੀ ਐਮਐਲਏ।
ਐਮਐਲਏ ਦੀ ਲੱਗਦੀ, ਗਿੱਟੇ ਭੰਨਾਂ ਮੈਂ। ਚੱਲ, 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 ਚੱਲ। ਨੀ ਇੱਧਰ ਚੱਲ, ਚੱਲ। ਆਈ ਵੱਡੀ ਫੈਸਲੇ ਕਰਾਣ ਵਾਲੀ।
ਵੀ ਇਹ ਵੇਖ ਕਿੱਡਾ ਵਧੀਆ ਪ੍ਰਧਾਨ ਤੇਰਾ। ਵੇਖਿਆ ਈ ਇਹ ਕਿਤਨਾ ਭੱਜੀ ਜਾਣ ਡਿਆ ਅੱਗੇ ਅੱਗੇ ਲੱਗ ਕੇ।
ਪ੍ਰਧਾਨ ਤੇ ਬਹੁਤ ਵਧੀਆ ਪੁੱਤਰ ਇਹ ਲਿਆਏ ਆ, ਬਹੁਤ ਵਧੀਆ ਪ੍ਰਧਾਨ ਨੇ ਕੀਤਾ ਈ। ਹੁਣ ਕੀ ਸੋਚਿਆ ਈ?
ਮੰਮੀ, ਤੁਸੀਂ ਟੈਨਸ਼ਨ ਨਾ ਲਓ, ਹੁਣ ਮੈਂ ਸੋਚ ਲਿਆ ਜੋ ਸੋਚਣਾ ਸੀ।
ਨਹੀਂ, ਪੇਕੇ ਜਾਣਾ ਈ ਕਿ ਸਹੁਰੇ ਜਾਣਾ ਈ?
ਮੈਂ ਸਹੁਰੇ ਚੱਲੀ ਆਂ।
ਅੱਛਾ, ਠੀਕ ਸੋਚਿਆ ਨਾ?
ਹਾਂ, ਸੋਚ ਲਿਆ, ਤੁਸੀਂ ਟੈਨਸ਼ਨ ਕਿਉਂ ਲੈਂਦੇ ਪਏ ਹੋ?
ਠੀਕ ਹੈ।
ਚਲੋ ਹੁਣ ਤੁਸੀਂ ਜਾਣਾ ਜਾਓ।
ਹਾਂ।
ਚੱਲ ਬੁੱਢੀਏ, ਚੱਲ ਬੁੱਢੀ, ਚੱਲ। ਚੱਲ, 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 ਚੱਲ ਬੁੱਢੀ ਮਾਤਾ ਮੇਰੀ। ਚੱਲ, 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 ਚੱਲ ਹੁਣ।